ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਤੁਸੀਂ ਵਧੀਆ ਹੋਵੋਗੇ। Welcome ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਣਾਈ ਸੀ ਕੜੀ। ਇਹਦਾ ਆਪਾਂ ਸ਼ੂਟ ਲੈਣਾ ਭੁੱਲ ਗਏ ਕਿਉਂਕਿ ਅੱਜ ਅਸੀਂ
ਹੁਣ ਆਪਾਂ ਬਣਾਉਣ ਜਾ ਰਹੇ ਸੀ ਮੈਗੀ।
ਸੀਗੇ, ਇਸ ਲਈ ਅਸੀਂ ਕਿਹਾ ਕਿ ਕੜੀ ਬਣਾ ਲਈ ਜਾਵੇ।
ਤੇ ਇੱਧਰ ਆਪਾਂ ਤੜਕਾ ਲਾਉਣ ਲੱਗੇ ਹਾਂ।
ਤੇ ਅਸੀਂ ਚਲੋ
ਭੁੱਖ ਲੱਗ ਆਪਾਂ ਬਣਾਉਣ ਜਾ ਰਹੇ ਸੀ ਮੈਗੀ।
ਭੁੱਖ ਬਹੁਤ ਲੱਗੀ ਸੀਗੀ, ਇਸ ਕਰਕੇ ਸੋਚਿਆ ਮੈਗੀ ਬਣਾਈਏ।
ਤੇ ਉੱਧਰ ਆਪਣੀ ਕੜੀ ਧਰਤੀ ਆਪਾਂ।
ਤੇ ਇੱਧਰ ਆਪਾਂ ਤੜਕਾ ਲਾਉਣ ਲੱਗੇ ਹਾਂ।
ਇੱਧਰ ਆਪਾਂ ਮੈਗੀ ਨੂੰ ਤੜਕਾ ਲਾ ਦਿੱਤਾ ਜਾਵੇ।
ਭੁੱਖ ਬਹੁਤ ਲੱਗੀ ਸੀਗੀ, ਇਸ ਕਰਕੇ ਸੋਚਿਆ ਮੈਗੀ ਬਣਾਈਏ।
ਤੇ ਉੱਧਰ ਆਪਣੀ ਕੜੀ ਧਰਤੀ ਆਪਾਂ। ਤੇ ਇੱਧਰ ਆਪਾਂ ਮੈਗੀ ਨੂੰ ਤੜਕਾ ਲਾ ਦਿੱਤਾ ਜਾਵੇ।
ਜੀ ਹੁਣ ਆਪਾਂ ਮੈਗੀ ਨੂੰ ਤੜਕਾ ਲੱਗ ਚੁੱਕਿਆ ਹੈ ਤੇ ਆਪਾਂ ਵਿੱਚ ਮਸਾਲਾ ਪਾ ਦਿੱਤਾ ਹੈ ਤੇ ਇੱਧਰ ਆਪਾਂ ਆਪਣੀ ਮੈਗੀ ਵੀ ਖੋਲ੍ਹ ਕੇ ਰੱਖ ਲਈ ਹੈ।
ਹੁਣ ਇੱਧਰ ਸਾਡੀ ਮੈਗੀ ਬਣ ਕੇ ਤਿਆਰ ਹੈ ਤੇ ਫਿਰ ਸਾਰੇ ਜਾਣੇ ਖਾ ਲੈਣਗੇ। ਇੱਧਰ ਸਾਡੀ ਕੜੀ ਵੀ ਬਣ ਚੁੱਕੀ ਹੈ, ਥੋੜਾ ਟਾਈਮ ਲੱਗ ਗਿਆ ਪਰ ਬਣ ਗਈ ਹੈ।
ਹੁਣ ਅਸੀਂ ਬੀਬੀ ਜੀ ਜੀ ਮੈਗੀ ਖਾਣ ਲੱਗੇ ਆ। ਜੀ ਹੁਣ ਆਪਾਂ ਮੈਗੀ ਖਾਣ ਲੱਗੇ ਆ। ਜੀ ਮੈਗੀ ਬਹੁਤ ਸਵਾਦ ਬਣੀ ਹੈ। ਜੀ ਹੁਣ ਅਸੀਂ ਮੈਗੀ ਖਾ ਲਿੱਤੀ ਸੀਗੀ ਤੇ ਅਸੀਂ ਕਿਹਾ ਕਿ ਭਾਂਡੇ ਵੀ ਮਾਂਜ ਲਿੱਤੇ ਜਾਣ। ਜੀ ਅੱਜ ਦੇ ਲਈ ਬਸ ਇੰਨਾ ਹੀ ਤੇ ਮਿਲਦੇ ਹਾਂ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। I hope ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪਾਂ ਹੁਣ ਮਿਲਾਂਗੇ ਅਗਲੇ ਵਲੌਗ ਦੇ ਵਿੱਚ। Thank you.